ਬੰਦੇ ਨੇ। ਇਹ ਬਈ ਪਤਾ ਕੀ ਫੇਵਰੇਟ ਨਹੀਂ, ਤੇਰੀ ਸਾਲੀ ਨੇ ਲਿਆ ਕੇ ਦਿੱਤੀ ਨਾ ਤੈਨੂੰ। ਵਾਲਮਾਰਟ ਚ ਆਈ, ਕੈਨੇਡਾ ਸਰੀ ਚ ਓਏ। ਕਦੋਂ ਤੱਕ ਨਿਬੇੜ ਦੂੰਗੇ? ਵਿਆਹ ਨੇੜੇ ਆ ਗਿਆ।
ਲੱਗ ਹੀ ਜਾਣੇ ਦੋ ਹਫ਼ਤੇ।
ਦੋ। ਹਾਂਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ। ਤੇ ਬੜੇ ਮੈਸੇਜ ਆਉਂਦੇ ਕਿਹਦਾ ਵਿਆਹ। ਸੋ ਭੈਣ ਦਾ ਰੋਕਾ ਹੋ ਗਿਆ ਜੀ ਤੇ ਅਸੀਂ ਲਿੰਕ।
ਚਲੋ ਬਾਈ ਉਹਨਾਂ ਨੇ ਇੱਕ ਵਾਰੀ ਗੱਲ ਤਾਂ ਕਰਕੇ ਚੱਲੀਏ ਆਪਾਂ।
ਸੱਚ ਆਪਣਾ ਜੀ ਤੇ
ਹਾਲੇ ਤੱਕ ਨਹੀਂ ਪੈਲਸ ਦੀ ਗੱਲਬਾਤ ਬਣ ਰਹੀ ਇਹਨਾਂ ਦੀ। ਇਹ ਹਾਲੇ ਤੱਕ ਰਾਹ ਹੀ ਲੱਭਦੇ ਫਿਰਦੇ ਆ ਕਿੱਧਰ ਕਿੱਧਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਰਾਤ ਦੀ ਖੁੱਲ ਗਈ ਸੀ ਨਾ ਤੂੰ? ਓ ਬੇਲਿਆ, ਰਾਤ ਦਾ ਖੁੱਲਾ ਫਿਰਦਾ ਸੀ ਤੂੰ। ਹਾਂ ਹਾਂ, ਮਾਈਲਾ ਵੀ ਲੈ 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 ਜਾਓ ਯਾਰ ਬਾਹਰ ਇਹਨਾਂ ਨੂੰ। ਰਾਤ ਦੀ ਖੁੱਲ ਆ ਇਹਨੇ ਗੂੰ ਕੱਢ ਦੇਣਾ ਆ ਹੁੱਡੀ ਦਾ, ਆ ਹੁੱਡੀ ਦਾ ਇਹਨੇ ਗੂੰ ਕੱਢ ਦੇਣਾ ਬੰਦੇ ਨੇ।
ਪੰਜ ਤੋਲਾ ਪੰਜ ਤੋਲਾ। ਇਹ ਜੀ ਫੇਵਰੇਟ ਹੈ।
ਇਹ ਬਈ ਪਤਾ ਕੀ ਫੇਵਰੇਟ ਨਹੀਂ, ਤੇਰੀ ਸਾਲੀ ਨੇ ਲਿਆ ਕੇ ਦਿੱਤੀ ਨਾ ਤੈਨੂੰ। ਵਾਲਮਾਰਟ ਚ ਆਈ, ਕੈਨੇਡਾ ਸਰੀ ਚ ਓਏ। ਮੋਟੇ ਝੂਠੀ ਲੈ
ਬਾਹਾਂ ਲਾ ਕੇ ਅੱਡ ਹੋ ਜਾਣ ਸਰੀਰ ਦੇ ਵਜਨ ਨਾਲ ਫਾਇਦਾ ਕੋਈ।
ਆ ਵੀ ਹੋਰ ਗੱਲਾਂ ਤੇ ਗੱਲਾਂ, ਜਿਹੜੇ ਤੂੰ ਬੁੱਲ ਲਵੇੜੇ ਨਾ ਬੁੱਲ ਮਿੱਤਰਾ, ਜਿਹੜੇ ਤੂੰ ਬੁੱਲ ਲਵੇੜ ਲੈਣਾ, ਦੱਸ ਇਹ ਬੁੱਲੜ ਖਾਈ ਖੋਈ ਤਾਂ ਨਹੀਂ ਜਾਂਦਾ ਜਿਹੜਾ ਆਪਣਾ ਉਹ ਫੈਵੀਕੋਲ ਤਾਂ ਨਹੀਂ ਖਾ ਗਿਆ? ਵਿਖਾਈ, ਚੈੱਕ ਕਰਾਈ ਤੈਨੂੰ ਮੂੰਹ। ਇੱਧਰ ਵੀ ਇੱਕ ਕੈਮਰਾ, ਇੱਥੋਂ ਵੇਖ ਲਾਂਗੇ। ਆਵੇ ਆਵੇ ਤੇਰੇ ਕੋਲੇ ਹੀ। ਹਾਂਜੀ, ਹੋਰ ਸੁਣਾ, ਠੀਕ ਠਾਕ? ਕਿਹਦਾ ਕਦੋਂ ਤੱਕ ਨਿਬੇੜ ਦੂੰਗੇ? ਵਿਆਹ ਨੇੜੇ ਆ ਗਿਆ।
ਲੱਗ ਹੀ ਜਾਣੇ ਦੋ ਹਫ਼ਤੇ।
ਦੋ ਹਫ਼ਤੇ
ਹੋਰ ਕਿਵੇਂ ਸੀ?
ਹੈਂ? ਨਾ ਯਾਰ, ਫੈਨ ਦੇ ਯਾਰ ਜਿਹਦੇ ਗਾਣੇ ਚੰਗੇ ਲੱਗਦੇ ਉਹਦੇ ਸੁਣ ਲਈਦੇ, ਫੈਨ ਨਹੀਂ ਇਹ ਆ। ਨਹੀਂ ਨਹੀਂ, ਮੈਂ ਵੈਸੇ ਪਾਉਂਦਾ ਰਹਿੰਦਾ ਸਨੈਪਚੈਟ। ਨਹੀਂ, ਉਹ ਕਹਿੰਦਾ ਹੁੰਦਾ ਵਾ, ਉਹ ਕਹਿੰਦਾ ਹੁੰਦਾ ਕੀ ਨਾਂ ਉਹਦਾ, ਪਰਮੀਸ਼ ਵਰਮਾ, ਲਾਡੀ ਸਨੈਪਚੈਟ ਬਾਦ ਗਏ। ਨਹੀਂ ਯਾਰ, ਕਹਿੰਦਾ ਕਹਿੰਦਾ ਹੋਊਗਾ ਬਈ, ਉਹ ਕਹਿ ਸਕਦਾ। ਹਾਂਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ। ਤੇ ਬੜੇ ਮੈਸੇਜ ਆਉਂਦੇ ਕਿਹਦਾ ਵਿਆਹ। ਸੋ ਭੈਣ ਦਾ ਰੋਕਾ ਹੋ ਗਿਆ ਜੀ ਤੇ ਅਸੀਂ ਲਿੰਕ ਪਾਤਾ ਜੀ, ਤੁਸੀਂ ਜਾ ਕੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ।
ਵਲੌਗ ਵੇਖ ਸਕਦੇ ਹੋ, ਬਹੁਤ ਵਧੀਆ ਸਾਰਾ ਕੁਝ ਫਨੀ। ਤੇ ਬਾਕੀ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ।
Thank you.
ਦੋ ਫਰਵਰੀ ਖਾਲੀ ਆ?
ਫਿਰ ਉਹ ਗੱਲ ਕਰਕੇ ਦੋ ਫਿਰ
ਦੋ ਫਰਵਰੀ ਵੇਖ ਲਓ ਯਾਰ, ਦੋ ਫਰਵਰੀ ਦਾ ਸਗੋਂ ਐਤਵਾਰ ਆ।
ਕਰਨੀ ਗੱਲ ਗੱਲ ਤਾਂ ਕਰਨੀ ਪੈਣੀ ਘਰੇ ਫਿਰ ਵੀ ਉਹਨਾਂ ਨਾਲ।
ਚਲੋ ਬਾਈ ਉਹਨਾਂ ਨੇ ਇੱਕ ਵਾਰੀ ਗੱਲ ਤਾਂ ਕਰਕੇ ਚੱਲੀਏ ਆਪਾਂ।
ਸੱਚ ਆਪਣਾ ਜੀ ਤੇ।
ਹਾਲੇ ਤੱਕ ਨਹੀਂ ਪੈਲਸ ਦੀ ਗੱਲਬਾਤ ਬਣ ਰਹੀ ਇਹਨਾਂ ਦੀ। ਇਹ ਹਾਲੇ ਤੱਕ ਰਾਹ ਹੀ ਲੱਭਦੇ ਫਿਰਦੇ ਆ ਕਿੱਧਰ ਕਿੱਧਰ। ਸਿੱਧਾ ਹੀ ਲੈ ਚਲੋ, ਸਿੱਧਾ ਹੀ ਭਾਜੀ, ਜਿੱਧਰ ਨੂੰ ਗੱਗੂ ਕਹਿੰਦੇ ਆ ਸਿੱਧਾ। ਭਲਾ ਅੱਗੇ ਵਾਹਣ ਆ ਜੇ, ਵਾਹਣੋਂ ਵਾਹਣ ਕਰ ਦਿਓ ਤੁਸੀਂ, ਠੀਕ ਆ? ਹਾਂ, ਲਓ ਜੀ, ਆਪਣੇ ਵੀ ਆ ਗਿਆ ਵਿਆਹ ਥੋੜੇ ਟਾਈਮ ਦੇ ਵਿੱਚ ਵਿੱਚ ਹੀ। ਬਾ ਹੁਣ ਤਿਆਰੀ ਆ, ਪੈਲਸ ਲੱਭਣ ਦਏ ਆ ਭਾਈ। ਜੇ ਕੋਈ ਪੈਲਸ ਸਾਨੂੰ ਸਾਡੇ ਮੋਗੇ ਏਰੀਏ ਦਾ ਲਾਗੇ ਤਾਗੇ ਚੰਗਾ ਵਧੀਆ ਪੈਲਸ ਜੇ ਮਿਲ ਸਕੇ ਵਾਜਬ ਰੇਟ ਤੇ, ਤੇ ਜਰੂਰ ਬਾਈ ਸੰਪਰਕ ਕਰਿਓ। ਤੇ ਪਰ ਅਸੀਂ ਸਾਡੀ ਹੁਣ ਭਾਲ ਜਰੂਰ ਬਈ ਜਾਰੀ ਆ ਹਲੇ। ਅਸੀਂ ਤੁਹਾਨੂੰ ਪਤਾ ਹੁਣ ਸੱਤ ਵਜ ਛੇ ਵੱਜ ਗਏ ਤੇ ਹਲੇ ਤੱਕ ਵੀ ਗੇੜੇ ਕੱਢੀ ਜਾਂਦੇ ਆ ਵੀ ਸਾਡੀ ਕਿਤੇ ਨਾ ਕਿਤੇ ਗੱਲ ਬਣ ਜੇ ਪੈਲਸ ਵਾਲੇ ਕਿਸੇ ਨਾ ਕਿਸੇ ਚੰਗੇ ਪੈਲਸ ਵਾਲੇ ਨਾਲ। ਤੇ ਚਲੋ ਤੁਹਾਨੂੰ ਬੁੱਕ ਕਰਾ ਕੇ ਨਿਊਜ਼ ਦੱਸ ਦਿਆਂਗੇ ਫਿਰ ਜੇ ਹੋ ਗਿਆ ਬੁੱਕ ਤੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।